ਵੀਰੇ, ਆਹ ਦੇਖੋ ਯਾਰ, ਕੱਲ੍ਹ ਯਾਰ ਬੱਸ ਨੂੰ ਅੱਗ ਲੱਗੀ ਆ। ਤੁਸੀਂ ਵੀਡੀਓ ਦੇਖੋ, ਸਵਾਰੀਆਂ ਭੱਜ ਕੇ ਉਤਰੀਆਂ ਯਾਰ ਬਾਈ, ਮਸਾਂ ਜਾਨ ਬਚਾਈ ਆ ਯਾਰ। ਪਹਿਲਾਂ ਯਾਰ ਬਾਈ ਉੱਧਰ ਤਲਵੰਡੀ ਕੰਨੀ ਇਹ ਹੋਇਆ ਕੰਮ, ਆਹ ਪਿੱਛੇ ਹੁਣ ਫਰੀਦਕੋਟ ਹੋਇਆ।
ਬਣਾਉਂਦੇ ਆ, ਸਾਡੇ ਫਾਲੋਅਰ ਨੇ।
ਤੇ ਇੱਧਰ ਬਰਨਾਲੇ ਦਾ ਦੇਖ ਲਓ।
ਹੋਰ ਨਹੀਂ ਕੋਈ ਬਣਾਉਂਦਾ।
ਕੀ ਕਹੀਏ ਯਾਰ, ਕਿਹਦੀਆਂ ਗਲਤੀਆਂ ਯਾਰ, ਸਰਕਾਰਾਂ ਦੀਆਂ ਜਾਂ ਕਿਹਦੀਆਂ ਯਾਰ? ਤੁਸੀਂ ਇਹ ਵੀਡੀਓ ਦੇਖੋ।
ਥੋੜ੍ਹੀ ਜਿਹੀ ਆਈ ਆ।
ਵਧੀਆ, ਉਹ ਥੱਲੇ ਹੈਗੀ ਆ ਲੱਗੀ ਹੋਈ।
ਪਤਾ ਲੱਗਾ ਨੂੰ?
ਆ ਨਲਾਇਕੀ ਆ ਜਾਂ ਸਰਕਾਰ ਦੀ ਵੀਰੇ?
ਪਤਾ ਹੀ ਨਹੀਂ। ਡਰਾਈਵਰ ਨੂੰ ਪਤਾ ਲੱਗਾ? ਓਏ ਬਲਜੀਤ।
ਹਾਂ।
ਓਏ, ਡਰਾਈਵਰ ਨੂੰ ਪਤਾ ਲੱਗਾ? ਪੱਤਰਕਾਰ, ਪੱਤਰਕਾਰ। ਇਹ ਡਰਾਈਵਰ ਨੂੰ ਪਤਾ ਲੱਗਾ?
ड्राइवर को पता ही नहीं लगा, मैंने बताया।
ਵੀ ਅੱਗ ਲੱਗ ਗਈ?
हाँ, वो तो ਗੱਡੀ खड़ी मेरी बाइक।
ਕਿੱਥੇ ਮੈਂ ਪੀ ਉਹਨੇ? ਅੱਛਾ, ਅਸੀਂ ਬਹੁਤ ਦੂਰੋਂ ਆਏ। ਥਾਣੇ ਤਰ੍ਹਾਂ ਪੂਰੀ ਬਾੜ ਪੀ।
ਨਹੀਂ, ਇਹ ਕਿੱਥੋਂ ਆਈ ਹੈ ਇਹ ਬੱਸ?
पता नहीं, ये ਆਪਾਂ इधर ही ਲੰਘ ਰਹੇ बाइक पे, मैं तो पीछे देख ली हमने, आग लगी हुई है इसमें।
ਇਹਨਾਂ ਦਾ ਕੰਮ ਆ ਯਾਰ।
ਆਹ ਦੇਖੋ ਜੀ, ਇਹ ਸਰਕਾਰਾਂ ਦੀਆਂ ਨਲਾਇਕੀਆਂ ਇਹ।
ਸਰਕਾਰ ਨੇ ਕਿਸੇ ਸਰਕਾਰ ਦੀ ਗਲਤੀ, ਡਰਾਈਵਰਾਂ ਦੀ ਗਲਤੀ ਹੈ ਤੇ ਸਰਕਾਰ ਤਾਂ ਵਧੀਆ ਕੰਮ ਕਰ ਜਾਂਦੀ ਹੈ, ਸੰਭਾਲਣ ਡਰਾਈਵਰਾਂ ਨੇ ਉਹਨਾਂ ਨੇ।
वो तो बता दिया हम लोगों ने यार।
ਵੀਰੇ, ਆਹ ਦੇਖੋ ਯਾਰ, ਕੱਲ੍ਹ ਯਾਰ ਬੱਸ ਨੂੰ ਅੱਗ ਲੱਗੀ ਆ। ਤੁਸੀਂ ਵੀਡੀਓ ਦੇਖੋ, ਸਵਾਰੀਆਂ ਭੱਜ ਕੇ ਉਤਰੀਆਂ ਯਾਰ ਬਾਈ, ਮਸਾਂ ਜਾਨ ਬਚਾਈ ਆ ਯਾਰ। ਪਹਿਲਾਂ ਯਾਰ ਬਾਈ ਉੱਧਰ ਤਲਵੰਡੀ ਕੰਨੀ ਇਹ ਹੋਇਆ ਕੰਮ, ਆਹ ਪਿੱਛੇ ਹੁਣ ਫਰੀਦਕੋਟ ਹੋਇਆ।
ਬਣਾਉਂਦੇ ਆ, ਸਾਡੇ ਫਾਲੋਅਰ ਨੇ।
ਤੇ ਇੱਧਰ ਬਰਨਾਲੇ ਦਾ ਦੇਖ ਲਓ।
ਹੋਰ ਨਹੀਂ ਕੋਈ ਬਣਾਉਂਦਾ।
ਕੀ ਕਹੀਏ ਯਾਰ, ਕਿਹਦੀਆਂ ਗਲਤੀਆਂ ਯਾਰ, ਸਰਕਾਰਾਂ ਦੀਆਂ ਜਾਂ ਕਿਹਦੀਆਂ ਯਾਰ? ਤੁਸੀਂ ਇਹ ਵੀਡੀਓ ਦੇਖੋ।
ਥੋੜ੍ਹੀ ਜਿਹੀ ਆਈ ਆ।
ਵਧੀਆ, ਉਹ ਥੱਲੇ ਹੈਗੀ ਆ ਲੱਗੀ ਹੋਈ।
पता भी नहीं था, मैंने बताया, हमने आग लगी हुई, ਗੱਡੀ खड़ा ले।
ਪਤਾ ਲੱਗਾ ਨੂੰ?
ਆ ਨਲਾਇਕੀ ਆ ਜਾਂ ਸਰਕਾਰ ਦੀ ਵੀਰੇ?
ਪਤਾ ਹੀ ਨਹੀਂ
ਡਰਾਈਵਰ ਨੂੰ ਪਤਾ ਲੱਗਾ? ਓਏ ਬਲਜੀਤ।
ਹਾਂ।
ਓਏ, ਡਰਾਈਵਰ ਨੂੰ ਪਤਾ ਲੱਗਾ? ਪੱਤਰਕਾਰ, ਪੱਤਰਕਾਰ। ਇਹ ਡਰਾਈਵਰ ਨੂੰ ਪਤਾ ਲੱਗਾ?
ड्राइवर को पता ही नहीं लगा, मैंने बताया।
ਵੀ ਅੱਗ ਲੱਗ ਗਈ?
हाँ, वो तो ਗੱਡੀ खड़ी मेरी बाइक।
ਕਿੱਥੇ ਮੈਂ ਪੀ ਉਹਨੇ? ਅੱਛਾ, ਅਸੀਂ ਬਹੁਤ ਦੂਰੋਂ ਆਏ। ਥਾਣੇ ਤਰ੍ਹਾਂ ਪੂਰੀ ਬਾੜ ਪੀ।
ਨਹੀਂ, ਇਹ ਕਿੱਥੋਂ ਆਈ ਹੈ ਇਹ ਬੱਸ?
पता नहीं, ये ਆਪਾਂ इधर ही ਲੰਘ ਰਹੇ बाइक पे, मैं तो पीछे देख ली हमने, आग लगी हुई है इसमें।
ਇਹਨਾਂ ਦਾ ਕੰਮ ਆ ਯਾਰ।
ਆਹ ਦੇਖੋ ਜੀ, ਇਹ ਸਰਕਾਰਾਂ ਦੀਆਂ ਨਲਾਇਕੀਆਂ ਇਹ।
ਸਰਕਾਰ ਨੇ ਕਿਸੇ ਸਰਕਾਰ ਦੀ ਗਲਤੀ, ਡਰਾਈਵਰਾਂ ਦੀ ਗਲਤੀ ਹੈ ਤੇ ਸਰਕਾਰ ਤਾਂ ਵਧੀਆ ਕੰਮ ਕਰ ਜਾਂਦੀ ਹੈ, ਸੰਭਾਲਣ ਡਰਾਈਵਰਾਂ ਨੇ ਉਹਨਾਂ ਨੇ।
वो तो बता दिया हम लोगों ने यार।
ਵੀਰੇ, ਆਹ ਦੇਖੋ ਯਾਰ, ਕੱਲ੍ਹ ਯਾਰ ਬੱਸ ਨੂੰ ਅੱਗ ਲੱਗੀ ਆ। ਤੁਸੀਂ ਵੀਡੀਓ ਦੇਖੋ, ਸਵਾਰੀਆਂ ਭੱਜ ਕੇ ਉਤਰੀਆਂ ਯਾਰ ਬਾਈ, ਮਸਾਂ ਜਾਨ ਬਚਾਈ ਆ ਯਾਰ। ਪਹਿਲਾਂ ਯਾਰ ਬਾਈ ਉੱਧਰ ਤਲਵੰਡੀ ਕੰਨੀ ਇਹ ਹੋਇਆ ਕੰਮ, ਆਹ ਪਿੱਛੇ ਹੁਣ ਫਰੀਦਕੋਟ ਹੋਇਆ।
ਬਣਾਉਂਦੇ ਆ, ਸਾਡੇ ਫਾਲੋਅਰ ਨੇ।
ਤੇ ਇੱਧਰ ਬਰਨਾਲੇ ਦਾ ਦੇਖ ਲਓ।
ਹੋਰ ਨਹੀਂ ਕੋਈ ਬਣਾਉਂਦਾ।
ਕੀ ਕਹੀਏ ਯਾਰ, ਕਿਹਦੀਆਂ ਗਲਤੀਆਂ ਯਾਰ, ਸਰਕਾਰਾਂ ਦੀਆਂ ਜਾਂ ਕਿਹਦੀਆਂ ਯਾਰ? ਤੁਸੀਂ ਇਹ ਵੀਡੀਓ ਦੇਖੋ।
ਥੋੜ੍ਹੀ ਜਿਹੀ ਆਈ ਆ।
ਵਧੀਆ, ਉਹ ਥੱਲੇ ਹੈਗੀ ਆ।